ਕੱਲ੍ਹ ਐਸਟੀਐਫ ਲੁਧਿਆਣਾ ਰੇਂਜ ਦੀ ਟੀਮ ਨਸ਼ੇ ਦੇ ਮੁਕੱਦਮਿਆਂ ਦੇ ਭਗੌੜੇ ਪੁਰਸ਼ਾਂ ਤੇ ਨਸ਼ੇ ਦੇ ਤਸਕਰਾਂ ਦੀ ਤਲਾਸ਼ ਦੇ ਸਬੰਧ ਵਿੱਚ ਨੇੜੇ ਥਾਣਾ ਲਾਡੋਵਾਲ ਹਾਜ਼ਰ ਸੀ, ਜਿੱਥੇ ਇੱਕ ਅਹਿਮ ਮੁਖਬਰੀ ਹੋਈ ਕਿ ਦੋ ਆਰੋਪੀ ਸਚਨ ਅਤੇ ਅਵਤਾਰ, ਜਿਹੜਾ ਇੱਕ ਅੰਮ੍ਰਿਤਸਰ ਦਾ ਰਹਿਣ ਵਾਲਾ ਤੇ ਦੂਸਰਾ ਪਿੰਡ ਜਟਾਣਾ, ਥਾਣਾ ਸਦਰ ਖੰਨਾ ਦਾ ਰਹਿਣ ਵਾਲਾ, ਵੀ ਇਹ ਬਾਈ ਬੱਸ ਆ ਕੇ, ਪੀਆਰਟੀਸੀ ਦੀ ਬੱਸ ਰਾਹੀਂ ਆ ਕੇ ਇਹਨਾਂ ਨੇ ਜਲੰਧਰ ਬਾਈਪਾਸ ਤੇ ਉਤਰ ਕੇ ਆਪਣੇ ਗਾਹਕਾਂ ਨੂੰ ਹੈਰੋਇਨ ਸਪਲਾਈ ਕਰਨ ਲਈ ਜਾਣਾ। ਜੋ ਮੁਖਬਰੀ ਬੜੀ ਪੱਕੀ ਤੇ ਭਰੋਸੇ ਯੋਗ ਹੋਣ ਤੇ ਇਹਨਾਂ ਦੇ ਬਰਖਲਾਫ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਕਰਾਇਆ। ਸਾਡੀ ਪੁਲਿਸ ਪਾਰਟੀ ਨੇ ਬੜੀ ਮੁਸਤੈਦੀ ਨਾਲ ਆਪਣੀ ਹੋਂਦ ਨੂੰ ਲੁਕਾ ਕੇ ਉੱਥੇ ਟਰੈਪ ਲਾਇਆ। ਜਦੋਂ ਇਹ ਬੱਸ ਤੋਂ ਉਤਰ ਕੇ ਸਪਲਾਈ ਕਰਨ ਜਾਣ ਲੱਗੇ ਤਾਂ ਸਾਡੀ ਪੁਲਿਸ ਪਾਰਟੀ ਨੇ ਦੋਵਾਂ ਨੂੰ ਕਾਬੂ ਕਰਕੇ, ਜਦੋਂ ਸ਼੍ਰੀ ਅਜੇ ਕੁਮਾਰ ਡੀਐਸਪੀ ਐਸਟੀਐਫ ਲੁਧਿਆਣਾ ਰੇਂਜ ਜੀ ਨੂੰ ਮੌਕਾ ਤੇ ਬੁਲਾ ਕੇ ਇਹਨਾਂ ਦੀ ਤਲਾਸ਼ੀ ਕੀਤੀ ਤਾਂ ਦੋਵਾਂ ਦੇ ਪਾਸੋਂ ਲੱਤ ਨਾਲ ਬੰਨ੍ਹੀ ਲੁਕੋ ਕੇ ਇਹਨਾਂ ਦੇ ਪਾਸੋਂ ਅਸੀਂ 1 ਕਿਲੋ 20 ਗ੍ਰਾਮ ਹੈਰੋਇਨ ਬਰਾਮਦ ਕੀਤੀ ਤੇ ਉਸ ਮੁਕੱਦਮੇ 'ਚ ਇਹਨਾਂ ਨੂੰ ਗ੍ਰਿਫਤਾਰ ਕਰਕੇ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ।
ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ? ਕੀ ਕਰਦੇ ਸੀ ਪਹਿਲਾਂ ਤੇ ਇਹ ਇਸ ਕੰਮ 'ਚ ਕਿੱਦਾਂ ਪੈ ਗਏ?
ਇਹਨਾਂ ਦੀ ਬੈਕਗ੍ਰਾਉਂਡ ਇਹ ਹੈ ਵੀ ਜਿਹੜੇ ਦੋਵਾਂ ਤੇ ਇੱਕ ਤੇ ਐਨਡੀਪੀਐਸ ਐਕਟ ਦਾ ਮੁਕੱਦਮਾ, ਇੱਕ ਤੇ ਲੜਾਈ ਝਗੜੇ ਦਾ ਦਰਜ ਹੈ ਤੇ ਆਪ ਵੀ ਆਪਣੇ ਹੈਰੋਇਨ ਦਾ ਸੇਵਨ ਕਰਦੇ ਨੇ। ਉਹਦੀ ਪੂਰਤੀ ਕਰਨ ਦੇ ਲਈ ਇਹ ਲਾਲਚ ਦੇ ਵਿੱਚ ਆ ਕੇ, ਜਲਦੀ ਅਮੀਰ ਬਣਨ ਦੀ ਤਾਕ ਦੇ ਵਿੱਚ, ਇਸ ਕਰਕੇ ਇਹਨਾਂ ਨੇ ਇਹ ਕੰਮ ਆਪਣਾ ਪੀਣ ਦੇ ਨਾਲ ਨਾਲ ਵੇਚਣ ਦਾ ਸ਼ੁਰੂ ਕਰ ਦਿੱਤਾ।
ਸਰ, ਕੋਈ ਲਿੰਕ ਸਾਹਮਣੇ ਆਇਆ, ਕਿੱਥੋਂ ਲਿਆਉਂਦੇ ਸੀ ਇੰਨੀ ਭਾਰੀ ਮਾਤਰਾ 'ਚ ਤੇ ਵੇਚਦੇ ਕਿੱਥੇ ਸੀ?
ਇਹਨਾਂ ਨੇ ਇੱਕ ਅੰਮ੍ਰਿਤਸਰ ਦੇ ਲਿੰਕ ਦਿੱਤੇ ਨੇ, ਜਿਹਦੇ ਤੋਂ ਲੈ ਕੇ ਆਉਂਦੇ ਨੇ। ਉਹ ਅਸੀਂ ਜਲਦੀ ਡਿਸਕਲੋਜ਼ ਕਰਾਂਗੇ ਤੇ ਉਹਦੇ ਤੱਕ ਵੀ ਅਸੀਂ ਜਲਦੀ ਤੋਂ ਜਲਦੀ ਪਹੁੰਚਣ ਦੀ ਕੋਸ਼ਿਸ਼ ਕਰਾਂਗੇ।
ਸਰ, ਥੋਕ 'ਚ ਵੇਚਦੇ ਸੀ ਜਾਂ ਪਰਚੂਨ 'ਚ ਵੇਚਦੇ ਸੀ?
ਇਹ ਥੋਕ 'ਚ ਲਿਆਉਂਦੇ ਸੀ, ਅੱਗੇ ਮਹਿੰਗੇ ਭਾਅ ਦੇ ਵਿੱਚ ਪਰਚੂਨ 'ਚ ਵੇਚਦੇ ਸੀਗੇ।